ਸਮिति ਕਦੋਂ ਤੋਂ ਕੰਮ ਕਰਦੇ ਆ ਰਹੇ ਹੋ ਹੈ ਕਿੰਨੇ ਵਿੱਚ ਚੱਕਿਆ ਦਿਨ ਬੱਚੇ ਨਹੀਂ ਵੀਰ ਜੀ ਕਿੱਥੋਂ ਦੇ ਰਹਿਣ ਵਾਲੇ ਨੇ ਲੁਧਿਆਣਾ ਤੇ ਰਹੈਣੋਂ ਨਹੀਂ ਇੱਥੇ ਸੰਗਰੂਰ ਕੀ ਕਰਨਾ ਇਦੀ ਕਿੰਨੇ ਬੱਚੇ ਚੱਕੇ ਨੇ ਨਹੀਂ ਵੀਰ ਜੀ ਹੈ ਸੂਰ ਰੰਗੇ ਹੱਥ ਫੜਿਆ ਗਿਆ ਉੱਤੇ ਕਿੰਨੇ ਬੱਚੇ ਚੱਕੇ ਰਹਿੰਦੇ ਨੇ ਨਹੀਂ ਵੀਰ ਤੇ ਫਿਰ ਸੰਗਰੂਰ ਹੜਤਾਲ ਕੀ ਕਰਨਾ ਇਦੀ ਕਦੋਂ ਤੋਂ ਕੰਮ ਕਰ ਰਹੇ ਨੇ ਨਹੀਂ ਵੀਰ ਜੀ ਹੈ ਨੇ ਹਸਤਾਲ ਫਿਰ ਕੀ ਕਰਨਾ ਇੱਥੇ ਅੱਗੇ ਤੂੰ ਨਹੀਂ ਆਉਂਦੀ ਫਿਰ ਆਈ ਕੀ ਕਰਾਂ ਫਿਰ ਬੱਚਾ ਚੱਕਣਾ ਨਹੀਂ ਮਿਟੀ ਫਿਰ ਕੀ ਕਰਨਾ ਚਾਹਤਾ ਤੂੰ ਕਿੰਨੇ ਬੱਚੇ ਚੱਕੇ ਨੇ ਹੁਣ ਪੁਲਿਸ ਕਹ ਰਹੀ ਹੈ ਦੋ ਬੱਚੇ ਤੁਸੀਂ ਚੱਕੇ ਨੇ ਮੰਨ ਕੇ ਮੌਕੇ ਤੇ ਫੜਾ ਗਏ ਤੁਸੀਂ ਕਿਉਂ ਇਹ ਤਾਂ ਪਹਿਲਾਂ ਕਿੰਨੇ ਬੱਚੇ ਚੱਕੇ ਸੀ ਇਹ ਪਹਿਲੀ ਵਾਰ ਚੱਕਣਾ ਹੀ ਸੀ ਨਹੀਂ ਮਿਟੀ ਹਾਂ ਜਗਤਾਰ ਸਿੰਘ ਹੈ ਜੀ ਪਿੰਡ ਕਿਹੜਾ ਹੈ ਜੀ ਬੰਗਾਵਾਲੀ ਹੈ ਜੀ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਇੱਕ ਲੀਡੀ ਆਈ ਹੈ ਤੁਹਾਡੇ ਬਾਹਰ ਦੇ ਵਿੱਚ ਤੁਹਾਡੇ ਬੱਚੇ ਨੂੰ ਚੱਕਿਆ ਸੀ ਹਾਂ ਜੀ ਕੀ ਕੀ ਚੱਕ ਕੇ ਕੀ ਕਿਹਾ ਬੱਚੇ ਨੂੰ ਇਹ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ ਕਰਦੇ ਬੈਠੇ ਸੀ ਉਹ ਕਹਿੰਦੇ ਵੀ ਤੁਸੀਂ ਕੀ ਲਗਦੇ ਹੋਗੇ ਹਾਂਜੀ ਉਹ ਕਹਿੰਦੇ ਵੀ ਤੁਸੀਂ ਕੀ ਲਗਦੇ ਹੋਗੇ ਉਹ ਕਹਿੰਦੇ ਯਾਰ ਸਾਡੇ ਦੇ ਬੱਚੇ ਵੀ ਅਸੀਂ ਜੋ ਵੀ ਹੈ ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਰ ਨਹੀਂ ਕਰਦੇ ਜਦੋਂ ਕੇਰ ਕਰਨ ਲੱਗੇ ਇਹਨਾਂ ਨੂੰ ਚੱਕ ਕੇ ਤੁਰਨ ਲੱਗੇ ਜੀ ਵੀ ਰੇ ਕੋਈ ਰਿਸ਼ਤੇਦਾਰ ਨਹੀਂ ਉਹ ਉੱਥਾਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ ਜਦੋਂ ਇਹਨਾਂ ਨੇ ਫੜ ਕੇ ਦੇਖੀ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ ਉਹਨੇ ਫੜ ਲਈ ਜੀ ਇਤੋਂ ਨਾਲ ਇਹ ਉਧਰ ਰੁੰਝ ਗਈ। ਉਸਿਆ ਨੇ ਵੀ ਤੈਨੂੰ ਕੌਣ ਆ ਪਈ ਕੀ ਕਰ ਰਹੀ। ਉਸਿਆ ਜੀ ਸਾਨੂੰ ਕਹਿੰਦੇ ਵੀ ਅਸੀਂ ਨਰਸ ਆਈਂ ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚੋਂ 3 ਘੰਟੇ ਡਿਊਟੀ ਲੱਗਦੀ ਹੈਗੀ। ਇੱਥੇ ਸਦੂਰ ਲੱਗੀ ਹੈ। ਹਾਂਜੀ ਕਹਿੰਦੇ ਵੀ 3 ਘੰਟੇ ਇੱਥੇ ਡਿਊਟੀ ਲੱਗਦੀ ਹੈਗੀ। ਜਦੋਂ ਅਸੀਂ ਆਖਾਂ ਤੁਹਾਡਾ ਆਈ ਕਾਰਡ ਹੋਊਗਾ। ਤੁਸੀਂ ਵੀ ਆ ਤੁਹਾਡਾ ਦਿਖਾਉਤ ਸੀ। ਫਿਰ ਜਦੋਂ ਅਸੀਂ ਸਟਾਫ ਰੂਮ ਵਿੱਚ ਗਏ ਵੀ ਛੋਟੇ ਹੋਰ ਵੀ ਨਰਸਾਂ ਵੀ ਕੋਈ ਵੀ ਛੋਟੀ ਦੋਤ ਤੋਂ ਲਾਵਾ। ਕਹਿੰਦੇ ਨਾ ਅਸੀਂ ਸਾਡੇ ਦੋਵਾਂਗੇ। ਜਦੋਂ ਫਿਰ ਉਧਰੋਂ ਪੱਸਿਆ ਕਿ ਵੀ ਤੀਜੀ ਨਰਸ ਉਹ ਫਿਰਦੀ ਆ। ਜਦੋਂ ਇਹਨਾਂ ਨਰਸ ਵੀ ਕੋਣ ਫੇਰ ਉੱਥੇ ਨਾਲ ਮੈਂ ਰੋਲਾ ਪਿਆ ਜੀ ਹਾਂ ਜੀ ਫੇਰ ਵੜ ਲੈ ਜੀ ਹੁਣ ਉਹ ਹਸਪੀਟਲ ਦਾ ਇਥੇ ਸਿਟੀ ਦਿੱਤੀ ਹੋਈ ਹੈ ਸਾਣੇ ਚਾਣੇ ਚ ਫੜ ਕੇ ਲੈ ਹਾਂ ਜੀ ਕੀ ਚਾਹਦੇ ਹੋ ਤੁਸੀਂ ਕਿੰਦਾ ਦੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੂੰ ਜਾਂ ਕਿੰਦਾ ਦੀ ਸਾਵਧਾਨੀ ਹਸਪਤਾਲਾਂ ਵਿੱਚ ਪਤਲੀ ਜੀ ਸਾਵਧਾਨੀ ਇੱਥੇ ਨਾ ਕੋਈ ਸਕਿਉਰਟੀ ਹੈ ਜੀ ਨਾ ਕੋਈ ਇੱਥੇ ਪ੍ਰਬੰਧ ਹੈਗਾ ਨਾ ਵੀ ਇਥੇ ਸਹਿਦਰਾਮ ਮਿਨੀਸ਼ਨ ਮਿਲਦੀਏਗੀ ਤੁਸੀ ਕੀ ਕਹਿਣਾ ਚਾਹੁੰਦੇ ਹੋ ਵੀ ਅਗੇ ਤੋਂ ਇਹੋ ਜੀ ਘਟਨਾ ਦੁਬਾਰੇ ਨਾ ਵਾਪਰੇ ਇਹੋ ਜੀ ਘਟਨਾ ਨਾ ਵਾਪਰੇ ਜੀ ਇਸ ਵੱਤ ਤੋਂ ਬਾਅਦ ਉਹਨੂੰ ਸਜ਼ਾ ਮਿਲੇ ਵੱਤ ਤੋਂ ਬਾਅਦ ਇਹਨੂੰ ਸਜ਼ਾ ਮਿਲੇ ਇੱਥੇ ਸਾਰਾ ਕੁਝ ਹੋਵੇ ਜੀ ਵੀ ਵੱਤ ਤੋਂ ਬਾਅਦ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਨਾਲ ਹੀ ਹਰ ਕਦ ਹੋ ਜੇ ਵੀ ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ ਵੀ ਇੱਥੇ ਵੱਤ ਤੋਂ ਬਾਅਦ ਸਕਿਉਰਟੀ ਹੋਵੇ ਇਹ ਕੱਲ ਜਿਹੜੀ ਲੇਡੀ ਜੀ ਖੜੀ ਹੋਈ ਹੈ ਇਹ ਬੱਚਾ ਵਰਡ ਹੈ ਸਿਵਲ ਅਫਸਰ ਸਰਵਰ ਉੱਤੇ ਉੱਥੇ ਚਲੀ ਗਈ ਸੀ ਉਥੋਂ ਪਬਲਿਕ ਡਿਰੇਕਟ ਮੁਸ਼ਕਲ ਹੋਇਆ ਵੀ ਇਹ ਆਪਣੇ ਆਪ ਨੂੰ ਉਹਨਾਂ ਦੱਸਣ ਦਾ ਤਾਕੀ ਨਸਲਾ ਸਹੀ ਸੀ ਤੇ ਇੱਕ ਹਰਪਾਲ ਸਿੰਘ ਦਾ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ 3 ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈੱਡ ਤੇ ਚਲੀ ਗਈ ਉਸ ਬੈੱਡ ਤੇ ਉਹ ਬੱਚੀ ਨੂੰ ਚੁੱਕ ਕੇ ਕਿਹਾ ਲੱਗੀ ਮੈਂ ਇਹਨੂੰ ਚੈੱਕ ਅਪ ਕਰਨਾ ਤੇ ਚੈੱਕ ਅਪ ਦੇ ਬਹਾਨੇ ਉਹਨੂੰ ਬਾ ਦੂਸਰੇ ਵਾਰਡ ਵਿੱਚ ਲੈ ਕੇ ਚਲੇਗੀ ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉਥੇ ਡਿਊਟੀ ਸਟਾਫ ਨੂੰ ਡਿਊਟੀ ਸਾਹਿਬ ਨੇ ਕਿਹਾ ਵੀ ਸਾਡੇ ਕੋਲ ਇਹੋ ਜਾਂ ਕੋਈ ਸਟਾਫ ਦੇ ਮੈਂਬਰ ਨਹੀਂ ਨਾ ਹੀ ਸਾਡੇ ਕੋਲ ਕੋਈ ਸੰਭ ਹੈ ਅੱਜ ਦੂਸਰੇ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ ਉਹਦੇ ਲਿਖਾਉਣ ਮੁਤਾਬਿਕ ਇੱਕ ਹੋਰ ਬੱਚਾ ਚੁੱਕਿਆ ਸੀ ਤੇ ਉਹਨੇ ਗੱਲਬਾਤ ਕੀਤੀ ਗੱਲਬਾਤ ਤੋਂ ਸ਼ੱਕ ਹੋਇਆ ਤੇ ਸ਼ੱਕ ਦਰਾਂ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ ਸਿਟੀ ਅੱਸੀ ਵੱਲੋਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮਕਦਮਾ ਦਰਜ ਕਰ ਲਿਆ ਇੱਕ ਤਰੀਕਿ ਬੱਚੇ ਉਹਨਾਂ ਨੇ ਮੌਕੇ ਤੇ ਹੀ ਆਪਣੇ ਸਵਾਰ ਲੈ ਸੀਗੇ ਤੇ ਇਸ ਸੰਬੰਧੀ ਐਸਐਮਓ ਸਾਹਿਬ ਵੱਲੋਂ ਵੀ ਸਾਨੂੰ ਕ੍ਰਿਪਾ ਆਇਆ ਸੀਗਾ ਜਿਸ ਸੰਬੰਧੀ ਮਕਦਮਾ ਨੰਬਰ 108 ਨਿੱਤੀ 25 525 ਅੰਡਰ ਸੈਕਸ਼ਨ 132 ਤਹਿਤ ਅਸੀਂ ਮਕਦਮਾ ਦਰਜ ਕਰ ਲਿਆ ਲੱਗ ਕੇ ਕੁਝ ਪਿਛੇ ਚੱਲੀ ਜਾ ਰਹੀ ਹੈ ਕੁਝ ਪਿਛੇ ਤੋਂ ਜੋ ਵੀ ਕੁਝ ਸਮਝ ਆ ਰਿਹਾ ਹੈ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਦੇ ਸੀ ਚੱਕਣ ਆਈ ਸੀ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਂਸੀ ਪਰਬ ਹੋ ਗਿਆ ਤੇ ਪਰਿਵਾਰ ਵੀ ਪਹੁੰਚ ਜੂਗਾ ਜੋ ਵੀ ਅਗਲੀ ਤਤਪੀਸ਼ ਦਰਾਲੂ ਗੱਲਬਾਤ ਸਾਹਮਣੇ ਆਉਗੀ ਅਗਲੀ ਕਾਰਵਾਈ ਉਸ ਮੁਤਾਬਕ ਹੈ ਜੇ ਪ੍ਰੀਵੀਅਸ ਰਿਪੋਰਟ ਦੀ ਗੱਲ ਕੀਤੀ ਜਾਵੇ ਕਿਸ ਤਰ੍ਹਾਂ ਦਾ ਰਿਪੋਰਟ ਹੈ ਜੀ ਇਹਦੇ ਪਤਾ ਹੈ ਕਿ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਇਹ ਪਰ ਅਸੀਂ ਉਹ ਸਾਰਾ ਕੁਝ ਦਰਾਨੇ ਤ੍ਰਤੀਸ਼ ਵਿਚਾਰਾਂਗੇ ਜੋ ਵੀ ਜੋ ਹੋਊਗਾ ਜੋ ਤ੍ਰਤੀਸ਼ ਤੇ ਦਰਾਨੇ ਕਰਾਂਗੇ ਇਹ ਦੋ ਬੱਚੇ ਜਿਹੜੇ ਗ੍ਰਾਂਂਦ ਹੋਏ ਨੇ ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ ਕਿਉਂ ਦੂਸਰੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਦੇਖੋ ਇਹ ਹਜੇ ਸਾਰੀ ਰਾਤ ਲੇਟ ਸੀਗਾ ਕੁਝ ਕਿਸ਼ ਕਰਾਂਗੇ ਔਰ ਵਾਲੀ ਕੁਝ ਕਿਸ਼ਦਾਂ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਬਾਅਦ ਵਿੱਚ ਦੱਸਾਂਗੇ